ਦੇਖਭਾਲਕਰਤਾ ਵਜੋਂ ਕਦੇ ਤੁਸੀਂ ਇਕੱਲਾ ਜਾਂ ਅਲੱਗ ਮਹਿਸੂਸ ਕੀਤਾ? ਤੁਸੀਂ ਕਿਸੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ, ਪਰ ਕਿੱਥੋਂ ਸ਼ੁਰੂ ਕਰਨਾ ਹੈ ਨਹੀਂ ਜਾਣਦੇ? ਜਿਹੜੀ ਸਹਾਇਤਾ ਦੀ ਤੁਹਾਨੂੰ ਲੋੜ ਪੈ ਸਕਦੀ ਹੈ, ਅਸੀਂ ਉਸ ਨੂੰ ਇੱਕ ਸਹਾਇਤਾ ਨੈਟਵਰਕ ਕਹਿੰਦੇ ਹਾਂ। ਸਹਾਇਤਾ ਨੈਟਵਰਕ ਲੋਕਾਂ ਦਾ ਸਮੂਹ ਹੈ, ਜਿਵੇਂ ਪਰਿਵਾਰ ਜਾਂ ਦੋਸਤ, ਜਿਨ੍ਹਾਂ ਨਾਲ ਤੁਸੀਂ ਮਦਦ ਜਾਂ ਸਹਾਇਤਾ ਲੈਣ ਲਈ ਸੰਪਰਕ ਕਰਦੇ ਹੋ। ਇਹ ਉਹ ਲੋਕ ਨੇ ਜੋ ਤੁਹਾਡੇ ਨਜ਼ਦੀਕ ਹਨ ਅਤੇ ਤੁਹਾਡੀ ਪਰਵਾਹ ਕਰਦੇ ਹਨ, ਖਾਸ ਤੌਰ ਤੇ ਤੁਹਾਡੀ ਤੰਦਰੁਸਤੀ ਦੀ। ਸਿਰਫ ਬਾਹਰ ਘੁੰਮਣ ਨਾਲ, ਆਪਣੇ ਖਿਆਲ ਅਤੇ ਭਾਵਨਾਵਾਂ ਸਾਂਝੀਆਂ ਕਰਨ ਨਾਲ ਤੁਹਾਨੂੰ ਮਦਦ ਮਿਲੇਗੀ। ਇੱਥੇ ਕੁਝ ਤਰੀਕੇ ਹਨ ਜੋ ਤੁਸੀਂ ਆਪਣੀ ਸਹਾਇਤਾ ਨੈਟਵਰਕ ਨੂੰ ਵਧਾ ਸਕਦੇ ਹੋ। ਗੱਲਾਂ ਸਾਂਝੀਆਂ ਕਰਨ ਲਈ ਹਮੇਸ਼ਾ ਤਿਆਰ ਰਹੋ। ਕੋਈ ਵੀ ਨਹੀਂ ਜਾਣ ਸਕੇਗਾ ਕਿ ਤੁਸੀਂ ਕੀ ਕਰ ਰਹੇ ਹੋ ਜਦੋਂ ਤੱਕ ਤੁਸੀਂ ਗੱਲ ਹੀ ਨਹੀਂ ਕਰੋਗੇ। ਇਸ ਲਈ ਆਪਣੇ ਤਜਰਬੇ ਸਾਂਝੇ ਕਰਨ ਵਿੱਚ ਨਾ ਡਰੋ। ਇਹ ਤੁਹਾਡੀ ਵਿਸ਼ਵਾਸ ਅਤੇ ਇੱਜ਼ਤ ਬਣਾਉਣ ਅਤੇ ਹੋਰ ਜ਼ਿਆਦਾ ਅਰਥਪੂਰਨ ਸੰਪਰਕ ਬਣਾਉਣ ਵਿੱਚ ਤੁਹਾਡੀ ਮਦਦ ਕਰਦੇ ਹਨ। ਮਦਦ ਮੰਗੋ। ਇਹ ਸ਼ਾਇਦ ਸਭ ਤੋਂ ਮੁਸ਼ਕਲ ਕੰਮ ਹੈ, ਅਸੁਰੱਖਿਆ ਨੂੰ ਸਵੀਕਾਰ ਕਰਨਾ ਅਤੇ ਮਦਦ ਮੰਗਣਾ। ਇਹ ਸਮਝਣ ਯੋਗ ਹੈ ਕਿ ਤੁਸੀਂ ਦੇਖਭਾਲਕਰਤਾ ਹੋ, ਪਰ ਦੇਖਭਾਲਕਰਤਾ ਦੀ ਵੀ ਦੂਸਰੇ ਮਨੁੱਖਾਂ ਵਾਂਗ ਜ਼ਰੂਰਤਾਂ ਹਨ, ਪਿਆਰ ਅਤੇ ਸਹਾਇਤਾ। ਮਦਦ ਮੰਗਣ ਵਿੱਚ ਕਦੇ ਵੀ ਸ਼ਰਮ ਮਹਿਸੂਸ ਨਾ ਕਰੋ। ਇੱਥੇ ਹਰ ਸਮੇਂ ਕੋਈ ਹੈ ਜੋ ਤੁਹਾਡੀ ਮਦਦ ਕਰਨਾ ਪਸੰਦ ਕਰਦਾ ਹੈ। ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਮਿਲੋ। ਤੁਹਾਡਾ ਪਰਿਵਾਰ ਅਤੇ ਦੋਸਤ ਤੁਹਾਡੀ ਸਿਹਤ ਅਤੇ ਤੰਦਰੁਸਤੀ ਦੀ ਪਰਵਾਹ ਕਰਦੇ ਨੇ ਅਤੇ ਉਹ ਤੁਹਾਡੀ ਕਿਸੇ ਵੀ ਤਰੀਕੇ ਨਾਲ ਸਹਾਇਤਾ ਕਰਦੇ ਨੇ। ਮਿਸਾਲ ਦੇ ਤੌਰ ਤੇ, ਘਰ ਸਾਫ਼ ਕਰਨ ਲਈ ਤੁਹਾਡੇ ਕੋਲ ਸਮਾਂ ਨਹੀਂ ਹੈ, ਤਾਂ ਆਪਣੇ ਪਰਿਵਾਰਕ ਮੈਂਬਰ ਦੀ ਸਹਾਇਤਾ ਮੰਗੋ। ਜੇ ਤੁਸੀਂ ਸੱਚਮੁੱਚ ਕਸਰਤ ਕਰਨਾ ਚਾਹੁੰਦੇ ਹੋ ਪਰ ਤੁਹਾਡੇ ਕੋਲ ਪ੍ਰੇਰਨਾ ਨਹੀਂ ਹੈ, ਆਪਣੇ ਦੋਸਤ ਨੂੰ ਤੁਹਾਡਾ ਸਾਥ ਦੇਣ ਲਈ ਪੁੱਛੋ। ਇਹ ਤੁਹਾਡੇ ਰੋਜ਼ਾਨਾ ਦੇ ਤਣਾਅ ਨੂੰ ਘੱਟ ਕਰਦਾ ਹੈ। ਨਿਰਾਸ਼ ਨਾ ਹੋਵੋ। ਭਾਵਨਾਤਮਕ ਸਹਾਇਤਾ ਲਈ ਦੇਖਭਾਲਕਰਤਾ ਸਹਾਇਤਾ ਸਮੂਹਾਂ ਦੀ ਵਰਤੋਂ ਕਰੋ। ਦੇਖਭਾਲਕਰਤਾ ਸਹਾਇਤਾ ਸਮੂਹ ਵਿਖੇ ਤੁਸੀਂ ਆਪਣੇ ਤਜਰਬੇ ਦੂਸਰਿਆਂ ਦੇ ਨਾਲ ਸਾਂਝੇ ਕਰ ਸਕਦੇ ਹੋ ਤੇ ਉਹਨਾਂ ਦੇ ਤਜਰਬੇ ਸੁਣ ਸਕਦੇ ਹੋ ਅਤੇ ਇੱਕ ਦੂਸਰੇ ਦੀ ਸਹਾਇਤਾ ਕਰ ਸਕਦੇ ਹੋ। ਨਵੇਂ ਲੋਕਾਂ ਨਾਲ ਮਿਲੋ। ਤੁਹਾਡੇ ਆਪਣੇ ਲਈ ਸਮਾਂ ਨਿਕਲਣਾ ਮੁਸ਼ਕਲ ਹੈ। ਤੁਸੀਂ ਇਕੱਲੇ ਹੀ ਇੱਕ ਨਵਾਂ ਸਹਾਇਤਾ ਸਮੂਹ ਬਣਾ ਸਕੋ, ਪਰ ਇਹ ਸਹਾਇਕ ਅਤੇ ਫਾਇਦੇਮੰਦ ਹੋ ਸਕਦਾ ਹੈ, ਖਾਸ ਕਰਕੇ ਜੇ ਤੁਸੀਂ ਹੋਰ ਦੇਖਭਾਲ ਕਰਨ ਵਾਲਿਆਂ ਨਾਲ ਗੱਲਬਾਤ ਸ਼ੁਰੂ ਕਰਦੇ ਹੋ। ਅਸੀਂ ਹਰ ਪਾਸੇ ਹਾਂ, ਇਹ ਜਾਣ ਕੇ ਕਿ ਤੁਸੀਂ ਇਕੱਲੇ ਹੋ। ਇੱਥੇ ਉਹ ਲੋਕ ਹਨ ਜੋ ਤੁਹਾਡੀ ਪਰਵਾਹ ਕਰਦੇ ਨੇ ਅਤੇ ਤੁਹਾਡੀ ਮਦਦ ਕਰਨਾ ਚਾਹੁੰਦੇ ਨੇ। ਤੁਸੀਂ ਇਕੱਲੇ ਨਹੀਂ ਹੋ। ਸਾਡੇ ਹੋਰ ਦੇਖਭਾਲਕਰਤਾ ਸਹਾਇਤਾ ਅਤੇ ਸਰੋਤਾਂ ਦੀ ਵੀਡੀਓ ਨੂੰ ਦੇਖਣਾ ਕਰਨਾ ਸੁਨਿਸ਼ਚਿਤ ਕਰੋ।